ਬੀਬੀ, ਕੌਣ ਛੱਡ ਕੇ ਗਿਆ ਸੀ ਤੁਹਾਨੂੰ ਇੱਥੇ?
ਪਤਾ ਨਹੀਂ ਲੱਗਦਾ ਨਾ ਮੁਝੇ।
ਪਤਾ ਨਹੀਂ ਲੱਗਦਾ? ਯਾਦ ਨਹੀਂ ਤੁਹਾਨੂੰ ਕੌਣ ਛੱਡ ਕੇ ਗਿਆ ਸੀ? ਘਰ ਜਾਣਾ ਚਾਹੁੰਦੇ ਹੋ ਆਪਣੇ?
ਕਿਸਮਤ ਦੀ ਗੱਲ ਹੈ।
ਕਿਸਮਤ ਦੀ ਗੱਲ ਹੈ।
ਕੱਪੜੇ ਨਹੀਂ ਪਾਏ ਤੁਸੀਂ?
ਮੇਰੇ ਤੰਬੀ ਕੋਈ ਨਹੀਂ ਪੁੱਤ, ਮੈਨੂੰ ਪ੍ਰਸਾਦ।
ਹਾਏ, ਮੈਂ ਮਰ ਜਾ। ਤੁਹਾਡੇ ਕੱਪੜੇ, ਤੁਸੀਂ ਕਿੱਥੇ ਦੇ ਆ?
ਕੀ ਹੈ ਬੇਟਾ?
ਕੱਪੜੇ ਨਹੀਂ ਪਾਏ ਹੈਗੇ।
ਬੀਬੀ, ਰੋਣਾ ਨਹੀਂ। ਬੀਬੀ, ਰੋਣਾ ਨਹੀਂ, ਅਸੀਂ ਸਾਰੇ ਤੁਹਾਡੇ ਨਾਲ ਹਾਂ। ਅਸੀਂ ਤੁਹਾਨੂੰ ਤੁਹਾਡੇ ਘਰ ਪਹੁੰਚਾਵਾਂਗੇ। ਅਸੀਂ ਇਸੇ ਕਰਕੇ ਤਾਂ ਇੱਥੇ ਆਏ ਹਾਂ ਬੀਬੀ, ਅਸੀਂ ਤੁਹਾਡੇ ਬੱਚਿਆਂ ਵਰਗੇ ਹਾਂ।
ਗੋਂਡੀ ਨਹੀਂ ਮਾਲੂਮ ਤੇਰਾ ਬੜਾ।
ਹਾਏ, ਕੀ ਚਾਹੀਦਾ ਤੁਹਾਨੂੰ?
ਪ੍ਰਸਾਦਾ ਖਾ।
ਪ੍ਰਸ਼ਾਦਾ ਖਾਣਾ?
ਅਸੀਂ ਵੀ ਤੁਹਾਡੇ ਬੱਚੇ ਹਾਂ, ਅਸੀਂ ਤੁਹਾਨੂੰ ਤੁਹਾਡੇ ਘਰ ਪਹੁੰਚਾਵਾਂਗੇ। ਸਵਾਲ ਤਾਂ ਮੈਂ ਵੀ ਇਸ ਬਜ਼ੁਰਗ ਬੀਬੀ ਦੇ ਪਰਿਵਾਰ ਨੂੰ ਪੁੱਛਣਾ ਚਾਹੁੰਦੀ ਹਾਂ, ਇਸ ਬਜ਼ੁਰਗ ਬੀਬੀ ਨੇ ਕੀ ਵਿਗਾੜਿਆ ਸੀ? ਜੇਕਰ ਇਸ ਬਜ਼ੁਰਗ ਬੀਬੀ ਦੇ ਪਰਿਵਾਰ ਨੇ ਅਜਿਹਾ ਕੀਤਾ ਹੈ, ਤਾਂ ਲੱਖ ਦੀ ਲਾਹਨਤ ਹੈ ਤੁਹਾਡੇ ਤੇ। ਬੀਬੀ ਨੂੰ ਸਦਮਾ ਲੱਗਿਆ ਹੈ, ਗਹਿਰਾ ਸਦਮਾ ਲੱਗਿਆ ਹੈ। ਅਸੀਂ ਪਹਿਲਾਂ ਵੀ ਆਫ ਕੈਮਰਾ ਬੀਬੀ ਦੇ ਨਾਲ ਗੱਲਬਾਤ ਕੀਤੀ ਹੈ। ਬੀਬੀ ਬਹੁਤ ਵਧੀਆ ਤਰੀਕੇ ਗੱਲ ਕਰ ਰਹੀ ਸੀ।